ਇੱਕ ਦੋ ਰੱਬ ਦੇ ਬੰਦੇ ਜਿਹੜੇ ਦਰਬਾਰ ਸਾਹਿਬ ਦਰਸ਼ਨ ਕਰਨ ਗਏ ਸੀ ਤੇ ਲੰਗਰ ਹਾਲ ਦੇ ਬਾਹਰ ਇਹ ਬੰਦਾ ਪਿਆ ਰੋ ਰਿਹਾ ਸੀ, ਲੱਤਾਂ ਤੇ ਜ਼ਖਮ ਸੀ, ਸਿਹਤ ਵੱਲੋਂ ਵੀ ਹਾਲਾਤ ਬਹੁਤ ਮਾੜੇ ਨੇ, ਵੀਕ ਆ, ਖੂਨ ਦੀ ਵੀ ਕਮੀ ਲੱਗਦੀ ਹੈ, ਹੱਥ ਪੈਰ ਚਿੱਟੇ ਹੋਏ ਪਏ ਆ, ਮੂੰਹ ਚਿੱਟਾ ਹੋਇਆ ਪਿਆ ਔਰ ਸ਼ੂਗਰ ਵੀ 350 ਆ। ਤੇ ਉਸ ਵਾਹਿਗੁਰੂ ਦੀ ਕਿਰਪਾ ਦੇਖੋ, ਇਹ ਦੋ ਬੰਦੇ ਇੱਕ ਜਲੰਧਰ ਜ਼ਿਲ੍ਹੇ ਤੋਂ, ਇੱਕ ਲੁਧਿਆਣੇ ਜ਼ਿਲ੍ਹੇ ਤੋਂ, ਅਲੱਗ-ਅਲੱਗ ਥਾਵਾਂ ਤੋਂ ਉੱਥੇ ਜਾਂਦੇ ਨੇ। ਬਾਈ ਹੁਣੀ ਕਹਿੰਦੇ ਅਸੀਂ ਗੁਰਦੁਆਰਾ ਸਾਹਿਬ ਦਰਸ਼ਨ ਵੀ ਨਹੀਂ ਕੀਤੇ ਕਿਉਂਕਿ ਰੱਬ ਤਾਂ ਬਾਹਰ ਹੀ ਮਿਲ ਗਿਆ, ਤੇ ਉੱਥੋਂ ਹੀ ਰੱਬ ਨੇ ਡਿਊਟੀ ਲਾ ਕੇ ਇੱਧਰ ਨੂੰ ਭੇਜਤਾ। ਜਿੰਨਾ ਕਿ ਇਹਨੇ ਐਡਰੈਸ ਦੱਸਿਆ ਸੀ, ਨਾਮ ਨੂਮ ਦੱਸਿਆ ਸੀ ਮਾੜਾ ਮੋਟਾ, ਉਹਦੇ ਮੁਤਾਬਕ ਇਹਦਾ ਘਰ ਲੱਭਣ ਦੀ ਕੋਸ਼ਿਸ਼ ਕੀਤੀ। ਉੱਥੇ ਹੇਅਰ ਡਰੈਸਰ ਦਾ ਕੰਮ ਕਰਦਾ ਸੀ, ਵਾਲ ਕਟਿੰਗ ਦਾ, ਇਹਦੀ ਆਪਦੀ ਦੁਕਾਨ ਸੀ, ਵਧੀਆ ਕੰਮ ਕਰਦਾ ਸੀ ਕਹਿੰਦੇ, ਜਿੰਨਾ ਕਿ ਅਸੀਂ ਉੱਥੋਂ ਜਾਣਕਾਰੀ ਪ੍ਰਾਪਤ ਕੀਤੀ ਹੈ। ਪਰ ਹੁਣ ਇਹ ਪਿਛਲੇ ਕੁਝ ਸਮੇਂ ਤੋਂ ਥੋੜ੍ਹਾ ਮੈਂਟਲੀ ਵੀ ਅਪਸੈਟ ਹੋ ਗਿਆ, ਆਪਦਾ ਸੋਝੀ ਵੀ ਖਤਮ ਹੋ ਗਈ, ਛੱਡ ਕੇ ਦੁਨੀਆਂਦਾਰੀ ਇੱਦਾਂ ਹੀ ਸੜਕਾਂ 'ਤੇ ਰੁਲਦਾ ਤੁਰਿਆ ਫਿਰਦਾ। तो अभी ऐसा क्यों हो गया बेटा, ऐसे हालात क्यों बन गए तेरे?
बस क्या बताऊं भाई, परमात्मा जाने। अब है ही नहीं। मैं ऐसे ही स्टेशन पे, कभी कोई से स्टेशन पे सो रहा था, कभी कोई से स्टेशन पे, कभी कोई से पे। किसी ने बोला भाई तू वहाँ चले जा, तेरे को खाना भी मिलेगा, रहने को भी मिलेगा, नहाने धोने का भी मिलेगा।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰਾਤ ਕਰੀਬ 11 ਵਜੇ ਇਸ ਵੀਰ ਨੂੰ ਸਾਡੇ ਕੋਲੇ ਲੈ ਕੇ ਆਏ ਇੱਕ ਦੋ ਰੱਬ ਦੇ ਬੰਦੇ ਜਿਹੜੇ ਦਰਬਾਰ ਸਾਹਿਬ ਦਰਸ਼ਨ ਕਰਨ ਗਏ ਸੀ ਤੇ ਲੰਗਰ ਹਾਲ ਦੇ ਬਾਹਰ ਇਹ ਬੰਦਾ ਪਿਆ ਰੋ ਰਿਹਾ ਸੀ, ਲੱਤਾਂ ਤੇ ਜ਼ਖਮ ਸੀ, ਸਿਹਤ ਵੱਲੋਂ ਵੀ ਹਾਲਾਤ ਬਹੁਤ ਮਾੜੇ ਨੇ, ਵੀਕ ਆ, ਖੂਨ ਦੀ ਵੀ ਕਮੀ ਲੱਗਦੀ ਹੈ, ਹੱਥ ਪੈਰ ਚਿੱਟੇ ਹੋਏ ਪਏ ਆ, ਮੂੰਹ ਚਿੱਟਾ ਹੋਇਆ ਪਿਆ ਔਰ ਸ਼ੂਗਰ ਵੀ 350 ਆ। ਤੇ ਇਹਨਾਂ ਵੀਰਾਂ ਨੇ ਇਹਨੂੰ ਰੋਂਦਿਆਂ ਹੋਇਆਂ ਦੇਖ ਕੇ ਹਰਪ੍ਰੀਤ ਸਿੰਘ ਸੂਜਾਪੁਰ ਪਿੰਡ ਲੁਧਿਆਣਾ ਜ਼ਿਲ੍ਹਾ ਤੇ ਜੋਰਾ ਸਿੰਘ ਵੀਰ ਸਿੰਘ ਪਿੰਡ ਵੀਰ ਸਿੰਘ ਆ ਬਾਈ ਦਾ, ਜਲੰਧਰ ਜ਼ਿਲ੍ਹਾ, ਪਿੰਡ ਦਾ ਨਾਂ ਵੀਰ ਆ, ਜ਼ਿਲ੍ਹਾ ਜਲੰਧਰ ਆ ਬਾਈ ਦਾ। ਤੇ ਇਹ ਬਾਈ ਰਾਤ ਆਟੋ ਕਰਾ ਕੇ ਉੱਥੋਂ ਇੱਥੇ ਪਹੁੰਚੇ ਲੈ ਕੇ ਇਹਨੂੰ ਬਾਈ ਨੂੰ। ਉੱਥੇ ਕਿਸੇ ਵੀਰ ਨੇ ਇਹਨਾਂ ਦੀ ਮਦਦ ਕੀਤੀ, ਆਟੋ ਦੇ ਪੈਸੇ ਵਗੈਰਾ ਉਹਨੇ ਦੇਤੇ ਤੇ ਇਹ ਬਾਈ ਉਹਨਾਂ ਨੇ ਉੱਥੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੂੰ ਵੀ ਬੇਨਤੀ ਕੀਤੀ ਵੀ ਇਹਨੂੰ ਕਿਤੇ ਦਾਖਲ ਕਰਾ ਦਈਏ, ਪਰ ਉਹ ਕਹਿੰਦੇ ਵੀ ਸਾਡੇ ਕੋਲੇ ਕੋਈ ਪ੍ਰਬੰਧ ਨਹੀਂ, ਅਸੀਂ ਇਹਦੇ ਪੱਟੀ ਕਰ ਸਕਦੇ ਹਾਂ ਬਸ।
ਤਾਂ ਇਹ ਵੀਰ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ supneya da ghar ਲੈ ਕੇ ਪਹੁੰਚੇ। ਰਾਤ ਅਸੀਂ ਇਹਨਾਂ ਨੂੰ ਇੱਥੇ ਰੱਖ ਲਿਆ ਸੀ, ਦਾਖਲ ਕਰ ਲਿਆ ਸੀ ਵੀਰ ਨੂੰ। ਇਹਨਾਂ ਨੂੰ ਵੀ ਕਿਹਾ ਸੀ ਵੀ ਵੀਰੇ ਤੁਸੀਂ ਰੁਕ ਜਾਓ ਕੋਲੇ, ਵੀ ਆਪਾਂ ਸਵੇਰੇ ਗੱਲ ਕਰ ਲਾਂਗੇ। ਤੇ ਹੁਣ ਜਿੰਨਾ ਕਿ ਇਹਨੇ ਐਡਰੈਸ ਦੱਸਿਆ ਸੀ, ਨਾਮ ਨੂਮ ਦੱਸਿਆ ਸੀ ਮਾੜਾ ਮੋਟਾ, ਉਹਦੇ ਮੁਤਾਬਕ ਇਹਦਾ ਘਰ ਲੱਭਣ ਦੀ ਕੋਸ਼ਿਸ਼ ਕੀਤੀ। ਸਾਡੇ ਦੱਤ ਸਾਹਿਬ ਖੜੇ ਨੇ ਪਿੱਛੇ, ਸਮੁੰਦਰ ਦੱਤਾ ਜੀ। ਤੇ ਪਾਣੀਪਤ ਜ਼ਿਲ੍ਹੇ ਦਾ ਕਰਨਾਲ ਦਾ ਰਹਿਣ ਵਾਲਾ, ਇਹ ਹਰਿਆਣੇ ਦਾ ਨਿਵਾਸੀ ਆ ਵੀਰ। ਇਹਦਾ ਨਾਂ ਜੌਨੀ ਆ, ਜਤਿਨ ਆ ਪੂਰਾ ਨਾਂ। ਮਾਂ ਪਿਓ ਦੀ ਮੌਤ ਹੋ ਚੁੱਕੀ ਆ, ਕੋਈ ਭੈਣ ਭਰਾ ਨਹੀਂ। ਬਾਕੀ ਰਿਸ਼ਤੇਦਾਰ ਜਿਹੜੇ ਮਾਮੇ ਵਗੈਰਾ ਜਾਂ ਹੋਰ ਆ, ਉਹ ਅੱਜ ਕੱਲ੍ਹ ਤੁਸੀਂ ਜਾਣਦੇ ਹੀ ਹੋ ਭਾਈ, ਕਿਹੜਾ ਪੁੱਛਦਾ। ਇਹਦਾ ਜਤਿਨ ਉੱਥੇ ਹੇਅਰ ਡਰੈਸਰ ਦਾ ਕੰਮ ਕਰਦਾ ਸੀ, ਵਾਲ ਕਟਿੰਗ ਦਾ। ਇਹਦੀ ਆਪਦੀ ਦੁਕਾਨ ਸੀ, ਵਧੀਆ ਕੰਮ ਕਰਦਾ ਸੀ ਕਹਿੰਦੇ, ਜਿੰਨਾ ਕਿ ਅਸੀਂ ਉੱਥੋਂ ਜਾਣਕਾਰੀ ਪ੍ਰਾਪਤ ਕੀਤੀ ਆ। ਪਰ ਹੁਣ ਇਹ ਪਿਛਲੇ ਕੁਝ ਸਮੇਂ ਤੋਂ ਥੋੜਾ ਮੈਂਟਲੀ ਵੀ ਅਪਸੈਟ ਹੋ ਗਿਆ, ਆਪਦਾ ਸੋਝੀ ਵੀ ਖਤਮ ਹੋ ਗਈ, ਛੱਡ ਕੇ ਦੁਨੀਆਂਦਾਰੀ ਇਦਾਂ ਹੀ ਸੜਕਾਂ ਤੇ ਰੁਲਦਾ ਤੁਰਿਆ ਫਿਰਦਾ। ਔਰ ਉਦਾਸੀਪੁਰ ਪਿੰਡ ਆ ਪਾਣੀਪਤ ਜ਼ਿਲ੍ਹੇ ਦੇ ਵਿੱਚ, ਹਰਿਆਣੇ 'ਚ। ਪਿਤਾ ਜੀ ਨੇ ਤੇਰੇ ਕੀ, ਪਿਤਾ ਜੀ ਕਿੱਥੇ ਤੇਰੇ ਬੇਟਾ? क्या हुआ था उनको, पिताजी को?
पाजी, वो हमारा बॉम्बे में बोट पैलेस का ठैया था, वहाँ पे बीमार हो गए थे।
उनकी मौत हो गई थी।
हाँ जी।
और माता जी?
माता जी फिर दूसरी जगह शादी कर दी थी उनकी, वहाँ पे जाके मौत हो गई थी।
ओके, तो तेरे को फिर नानके मामा ने,
नाना नानी ने ओढ़ ओढ़ किया था। नाना नानी के मरने के।
उन्होंने तेरे को अकेला भाई बहन थे, कोई और भी भाई बहन थे?
अकेला ही।
अकेला ही था। नाना नानी ने तेरे को परवरिश किया, उन्होंने फिर काम सिखाया, पढ़ाया लिखाया, फिर तूने हेयर ड्रेसर का काम किया।
हाँ जी। हाँ जी। हाँ जी।
कौन से शहर में था हेयर ड्रेसर का दुकान?
गांव में था जी।
कौन सी दुकान है?
ग्वालड़ा गांव में। ग्वालड़ा गांव में।
ग्वालड़ा गांव में।
हाँ जी।
ठीक। तो अभी ऐसा क्यों हो गया बेटा, ऐसे हालात क्यों बन गए तेरे?
बस क्या बताऊं पाजी, परमात्मा जाने। अब
दरबार साहब क्या सोच के गए थे वहाँ अमृतसर?
पाजी, जब मेरा कोई है ही नहीं, मैं ऐसे ही स्टेशन पे, कभी कोई से स्टेशन पे सो रहा था, कभी कोई से स्टेशन पे, कभी कोई से पे। किसी ने बोला भाई तू वहाँ चले जा, तेरे को खाना भी मिलेगा, रहने का भी मिलेगा, नहाने धोने का भी मिलेगा, ऐसे भटकना नहीं पड़ेगा तेरे को। जब आया था पाजी मैं।
कितनी देर से वहाँ थे?
पाजी मेरे को यहाँ पे महीना हो गया होगा।
ਦੇਖੋ, ਚੌਂ ਵਰਨਾਂ ਦਾ ਸਾਂਝਾ ਗੁਰੂ ਰਾਮਦਾਸ ਮਹਾਰਾਜ ਜੀ ਦਾ ਘਰ, ਜਿੱਥੇ ਇਹ ਵੀਰ ਉਸ ਉਮੀਦ ਨਾਲ ਆਇਆ ਸੀ ਵੀ ਉੱਥੇ ਮੈਨੂੰ ਖਾਣਾ ਦਾਣਾ ਵੀ ਮਿਲੂਗਾ, ਉੱਥੇ ਕੁਝ ਚੰਗੇ ਲੋਕ, ਉੱਥੇ ਕੁਝ ਚੰਗੇ ਰੱਬ ਦੇ ਬੰਦੇ ਆਉਂਦੇ ਨੇ ਜਿਹੜੇ ਮੇਰੀ ਮਦਦ ਵੀ ਕਰਨਗੇ। ਤੇ ਉਸ ਵਾਹਿਗੁਰੂ ਦੀ ਕਿਰਪਾ ਦੇਖੋ, ਇਹ ਦੋ ਬੰਦੇ ਇੱਕ ਜਲੰਧਰ ਜ਼ਿਲ੍ਹੇ ਤੋਂ, ਇੱਕ ਲੁਧਿਆਣੇ ਜ਼ਿਲ੍ਹੇ ਤੋਂ, ਅਲੱਗ-ਅਲੱਗ ਥਾਵਾਂ ਤੋਂ ਉੱਥੇ ਜਾਂਦੇ ਨੇ। ਬਾਈ ਹੁਣੀ ਕਹਿੰਦੇ ਅਸੀਂ ਗੁਰਦੁਆਰਾ ਸਾਹਿਬ ਦਰਸ਼ਨ ਵੀ ਨਹੀਂ ਕੀਤੇ ਕਿਉਂਕਿ ਰੱਬ ਤਾਂ ਬਾਹਰ ਹੀ ਮਿਲ ਗਿਆ, ਤੇ ਉੱਥੋਂ ਹੀ ਰੱਬ ਨੇ ਡਿਊਟੀ ਲਾ ਕੇ ਇੱਧਰ ਨੂੰ ਭੇਜਤਾ। ਇੱਕ ਰੱਬ ਦਾ ਬੰਦਾ ਮਿਲਿਆ ਜਿਹੜਾ ਕਹਿੰਦਾ ਵੀ ਜਿੰਨਾ ਖਰਚਾ ਆਊਗਾ ਮੈਂ ਦੇਊਂਗਾ, ਵੀ ਤੁਸੀਂ ਇਹਨੂੰ ਕਿਤੇ ਦਾਖਲ ਕਰਾ ਦਿਓ। ਤਾਂ ਬਾਈ ਉਹਨਾਂ ਦੇ ਮਨ 'ਚ ਆਇਆ ਵੀ ਆਪਾਂ ਸੁਪਨਿਆਂ ਦੇ ਘਰ ਲੈ ਚੱਲੀਏ ਮਨੁੱਖਤਾ ਦੀ ਸੇਵਾ ਪਰਿਵਾਰ 'ਚ। ਉਹਨੇ ਆਟੋ ਕਰਾ ਕੇ ਦੇਤਾ 3500 'ਚ, ਉੱਥੋਂ ਟੈਂਪੂ ਕਰਾ ਕੇ ਇਹ ਵੀਰ ਹੁਣੀ ਰਾਤ 11 ਵਜੇ ਇੱਥੇ ਆ ਪਹੁੰਚਦੇ। ਇਹ ਉਸ ਦਰ ਦੀ, ਉਸ ਗੁਰੂ ਦੇ ਘਰ ਦੀ ਅਹਿਮੀਅਤ ਆ ਵੀ ਪੂਰੀ ਦੁਨੀਆ ਦੇ ਵਿੱਚ ਜਿੱਥੇ ਉੱਥੇ ਲੋਕ ਨਤਮਸਤਕ ਹੋਣ ਆਉਂਦੇ ਨੇ, ਤੇ ਉੱਥੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਉਮੀਦ ਲੈ ਕੇ ਜਾਂਦੇ ਨੇ, ਜਿਨ੍ਹਾਂ ਨੂੰ ਇਸ ਗੱਲ ਦਾ ਵਿਸ਼ਵਾਸ ਹੁੰਦਾ ਵੀ ਉੱਥੇ ਸਾਡੀ ਕੋਈ ਨਾ ਕੋਈ ਬਾਂਹ ਫੜੂਗਾ ਜ਼ਰੂਰ। ਪਿਛਲੇ 10 ਸਾਲਾਂ ਦੇ ਵਿੱਚ ਸੇਵਾ ਕਰਦਿਆਂ ਕਰੀਬ 175 ਦੇ ਕਰੀਬ ਮੈਂਬਰ ਸਾਡੇ ਕੋਲੇ ਆ ਚੁੱਕੇ ਨੇ ਜਿਹੜੇ ਗੁਰੂ ਰਾਮਦਾਸ ਮਹਾਰਾਜ ਜੀ ਨਗਰ ਤੋਂ ਸੇਵਾਵਾਂ ਮਿਲੀਆਂ ਸਾਨੂੰ। ਹਰ ਰੋਜ਼ ਵਾਂਗੂ ਕੋਈ ਨਾ ਕੋਈ ਫੋਟੋ ਵੀਡੀਓ ਆਉਂਦੀ ਆ ਉੱਥੋਂ, ਪਰ ਜਿਹੜਾ ਬਹੁਤ ਜ਼ਿਆਦਾ ਕ੍ਰਿਟੀਕਲ ਕੇਸ ਹੁੰਦਾ ਜਾਂ ਤਾਂ ਅਸੀਂ ਆਪ ਜਾ ਕੇ ਲੈ ਕੇ ਆਈਦਾ ਜਾਂ ਉਹਨਾਂ ਨੂੰ ਬੁਲਾ ਲਈਦਾ। ਸਾਡੇ ਟੀਮ ਮੈਂਬਰ ਨੇ ਉੱਥੇ ਪ੍ਰਿੰਸ ਹੋਣੀ, ਸਾਜਰ ਹੋਣੀ, ਉਹ ਛੱਡ ਜਾਂਦੇ ਨੇ। ਤੇ ਅੱਜ ਉਸੇ ਕੜੀ ਦੇ ਵਿੱਚ ਇੱਕ ਇਹ ਵੀਰ ਜਤਿਨ ਸਾਡੇ ਕੋਲੇ ਪਹੁੰਚਿਆ। ਇਹ ਗੁਰੂ ਦੀ ਕਿਰਪਾ, ਉਹੀ ਸੇਵਾ ਲੈ ਰਿਹਾ, ਉਹਦਾ ਹੀ ਇਹ ਘਰ ਬਣਾ ਕੇ ਦਿੱਤਾ। ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਇੱਥੇ ਅੱਜ ਇਲਾਜ ਹੋ ਰਹੇ ਨੇ, ਪ੍ਰਸ਼ਾਦਾ ਪਾਣੀ, ਤਨ ਤੇ ਕੱਪੜਾ, ਸਿਰ ਤੇ ਛੱਤ ਮਿਲ ਰਹੀ ਹੈ। ਸਾਡੀ ਕੋਈ ਔਕਾਤ ਨਹੀਂ ਸੀ ਵੀ ਅਸੀਂ ਕਿਸੇ ਇੱਕ ਬੰਦੇ ਨੂੰ ਵੀ ਲੰਗਰ ਛਕਾ ਸਕੀਏ। ਅਸੀਂ ਤਾਂ ਆਪ ਇਹਨਾਂ ਲੋਕਾਂ ਦਾ ਦਿੱਤਾ ਖਾਂਦੇ ਹਾਂ, ਤੇ ਇਹਨਾਂ ਕਰਕੇ ਜਿਹੜੀ ਸਾਨੂੰ ਇੱਜ਼ਤ ਮਿਲਦੀ ਹੈ, ਮਾਣ ਮਿਲਦਾ, ਉਹਦੇ ਕਰਕੇ ਦੁਨੀਆ 'ਚ ਜਿਹੜੇ ਅਸੀਂ ਵਿਚਰ ਰਹੇ ਹਾਂ। ਨਹੀਂ ਤਾਂ ਅਸੀਂ ਕਲਯੁਗੀ ਪਾਪੀ ਚੋਰ ਉਚੱਕੇ ਸੀ, ਪਰ ਗੁਰੂ ਨੇ ਬੜੀ ਵੱਡੀ ਡਿਊਟੀ ਲਾਈ ਆ। ਅੱਜ ਗੁਰੂ ਦੇ ਦਰ ਤੋਂ ਇਹ ਵੀਰ ਸਾਡੇ ਕੋਲ ਇੱਥੇ ਪਹੁੰਚਿਆ ਤੇ ਹਰਪ੍ਰੀਤ ਸਿੰਘ ਤੇ ਜੋਰਾ ਸਿੰਘ ਦਾ ਧੰਨਵਾਦ ਆ ਜਿਹੜੇ ਇੱਥੇ ਲੈ ਕੇ ਆਏ ਨੇ। ਤੇ ਘਰ ਜ਼ਰੂਰ ਇਹਨਾਂ ਦਾ ਲੱਭ ਲਿਆ, ਪਰ ਦੱਸਦੇ ਆ ਪਿੱਛੇ ਹੈ ਕੋਈ ਨਹੀਂ, ਮਾਮੇ ਆ, ਪਰ ਤੁਹਾਨੂੰ ਪਤਾ ਅੱਜ ਕੱਲ੍ਹ ਖੁਸ਼ੀਆਂ 'ਚ ਸ਼ਰੀਕ ਹੋਣ ਨੂੰ ਤਾਂ ਸਾਰੇ ਰਿਸ਼ਤੇਦਾਰ ਆ ਜਾਂਦੇ ਨੇ, ਦੁੱਖ ਦੀ ਘੜੀ 'ਚ ਕੋਈ ਨਹੀਂ ਆਉਂਦਾ। ਤੇ ਇਹੀ ਜਦੋਂ ਜੌਨੀ ਦੀ ਜਤਨ ਦੀ ਦੁਕਾਨ ਚੱਲਦੀ ਸੀ ਤੇ ਉੱਥੇ ਹੋਰ ਬਹੁਤ ਸਿਆਣੇ ਕਹਿੰਦੇ ਹੋਣੇ ਆ ਵੀ ਇਹ ਸਾਡੇ ਭਾਣਜੇ ਦੀ ਦੁਕਾਨ ਆ, ਇਹ ਮੇਰੀ ਭੂਆ ਦੇ ਪੁੱਤ ਦੀ ਦੁਕਾਨ ਆ। ਪਰ ਭਰਾਵੋ, ਸੜਕ ਤੇ ਡਿੱਗੇ ਨੂੰ ਕੋਈ ਨਹੀਂ ਕਹਿੰਦਾ ਵੀ ਇਹ ਸਾਡੇ ਭੂਆ ਦਾ ਪੁੱਤ ਆ, ਕੋਈ ਨਹੀਂ ਕਹਿੰਦਾ ਵੀ ਇਹ ਸਾਡਾ ਭਾਣਜਾ ਵਾ। ਪਰ waheguru ਕਿਰਪਾ ਕਰਨ ਅਸੀਂ ਇਸ ਵੀਰ ਦੇ ਨਾਲ ਖੜ੍ਹ ਸਕੀਏ। ਇਸ ਘਰ ਦੇ ਵਿੱਚ ਗੁਰੂ ਸਾਹਿਬ ਕਿਰਪਾ ਕਰਨ, ਵੀਰ ਨੂੰ ਤੰਦਰੁਸਤੀ ਮਿਲੇ, ਠੀਕ ਹੋ ਕੇ ਤੰਦਰੁਸਤ ਹੋ ਕੇ ਦੁਬਾਰਾ ਆਪਣਾ ਜੀਵਨ ਸ਼ੁਰੂ ਕਰੇ। ਤੇ ਜੇ ਗੁਰੂ ਸਾਹਿਬ ਨੇ ਇੱਥੇ ਭੇਜਣ ਦਾ ਸਬੱਬ ਬਣਾਇਆ ਤਾਂ ਅਗਲਾ ਪ੍ਰਬੰਧ ਵੀ ਉਹਨੇ ਕੀਤਾ ਹੀ ਹੋਊਗਾ। ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਿਓ, ਆਪਣੇ ਆਸ-ਪਾਸ ਖਿਆਲ ਵੀ ਰੱਖਿਆ ਕਰੋ। ਜਦੋਂ ਆਪਾਂ ਧਾਰਮਿਕ ਸਥਾਨਾਂ ਤੇ ਜਾਂਦੇ ਹਾਂ, ਇਕੱਲਾ ਇਹੀ ਨਹੀਂ ਹੁੰਦਾ ਵੀ ਅਸੀਂ ਜਾ ਕੇ ਉੱਥੇ ਮੰਗਣਾ ਕੀ ਆ ਤੇ ਸਾਡੇ ਮਨ 'ਚ ਕੀ ਚੱਲਦਾ, ਸਾਡੀ ਮਨੋਕਾਮਨਾ ਕੀ ਆ। ਉਦੋਂ ਸਾਡੇ ਮਨ 'ਚ ਇਹ ਵੀ ਹੋਣਾ ਚਾਹੀਦਾ ਵੀ ਜਿਹੜੇ ਬਾਹਰ ਰੱਬ ਦੇ ਰੂਪ ਬੈਠੇ ਆ, ਅਸੀਂ ਉਹਨਾਂ ਵੱਲ ਵੀ ਝਾਤ ਮਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।